ਰੂਸ ਅਤੇ ਯੂਕਰੇਨ ਵਿਚਾਲੇ ਹੋਈ ਜੰਗ 'ਚ ਰੂਸੀ ਫੌਜ 'ਚ ਸ਼ਾਮਲ ਹੋਏ ਪੰਜਾਬ ਨਿਵਾਸੀ ਤੇਜਪਾਲ ਸਿੰਘ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਮੰਗ ਕੀਤੀ ਹੈ ਕਿ ਤੇਜਪਾਲ ਦੀ ਲਾਸ਼ ਨੂੰ ਭਾਰਤ ਲਿਆਂਦਾ ਜਾਵੇ। ਜ਼ਿਕਰਯੋਗ ਹੈ ਕਿ ਫਤਿਹਗੜ੍ਹ ਚੂੜੀਆਂ ਰੋਡ ਤੇ ਪਾਲਮ ਵਿਹਾਰ ਦਾ ਰਹਿਣ ਵਾਲਾ ਤੇਜਪਾਲ ਸਿੰਘ ਭਾਰਤੀ ਫੌਜ 'ਚ ਭਰਤੀ ਹੋਣ 'ਚ ਅਸਫਲ ਰਿਹਾ ਸੀ, ਜਿਸ ਤੋਂ ਬਾਅਦ ਦਸੰਬਰ 'ਚ ਉਹ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ ਅਤੇ ਜਨਵਰੀ ਮਹੀਨੇ 'ਚ ਉਹ ਰੂਸ ਦੀ ਫੌਜ 'ਚ ਭਰਤੀ ਹੋ ਗਿਆ। ਬਾਰਾਂ ਮਾਰਚ ਨੂੰ ਜੰਗ ਵਿੱਚ ਤੇਜਪਾਲ ਸਿੰਘ ਦੀ ਮੌਤ ਹੋ ਗਈ। ਹਾਲਾਂਕਿ ਪਰਿਵਾਰ ਨੂੰ ਭਾਰਤ ਜਾਂ ਰੂਸ ਸਰਕਾਰ ਤੋਂ ਤੇਜਪਾਲ ਸਿੰਘ ਦੀ ਮੌਤ ਦੀ ਸੂਚਨਾ ਨਹੀਂ ਮਿਲੀ, ਪਰ ਪਰਿਵਾਰ ਨੇ ਦੱਸਿਆ ਕਿ ਗੁਰਦਾਸਪੁਰ ਤੋਂ ਤੇਜਪਾਲ ਨਾਲ ਰੂਸੀ ਫੌਜ 'ਚ ਭਰਤੀ ਹੋਏ ਵਿਅਕਤੀ ਨੇ ਉਹਨਾਂ ਨੂੰ ਫੋਨ ਕਰਕੇ ਸਾਰੀ ਜਾਣਕਾਰੀ ਦਿੱਤੀ। ਪਰਿਵਾਰ ਨੇ ਦੱਸਿਆ ਉਹਨਾਂ ਨੂੰ ਇਸ ਪੂਰੇ ਮਾਮਲੇ ਬਾਰੇ ਨੌ ਜੂਨ ਨੂੰ ਪਤਾ ਲੱਗਾ ਸੀ। ਤੇਜਪਾਲ ਸਿੰਘ ਹੀ ਪਰਿਵਾਰ ਦੀ ਰੋਜੀ ਰੋਟੀ ਚਲਾ ਰਿਹਾ ਸੀ। ਪਰਿਵਾਰ ਦੀ ਮੰਗ ਹੈ ਕਿ ਤੇਜਪਾਲ ਦੀ ਲਾਸ਼ ਭਾਰਤ ਲਿਆਂਦੀ ਜਾਵੇ ਅਤੇ ਉਸ ਦੀ ਪਤਨੀ ਨੂੰ ਬਣਦਾ ਹੱਕ ਦਿੱਤਾ ਜਾਵੇ।
थाईलैंड गए थे वो।
हम्म।
ਫਰੇਮ ਚੈੱਕ ਕਰੋ, ਫਰੇਮ ਉਹ ਹੈਗੇ ਦੋ।
हम्म।
उसके बाद वो बारह फर जनवरी को रशिया गए थे, मॉस्को।
हम्म।
हाँ जी।
तो अ, रशिया में अ, अ, ज़बरदस्ती उनको भर्ती किया गया था? कैसे हुआ था सब कुछ? बात हुई आपकी?
हाँ जी, इन्होंने कुछ फ्रेंड सी कुछ फ्रेंड सी, उन्होंने ही मतलब इनको फोर्स किया था कि चलो आप भी आ जाओ, तो उनके कहने पे ये मतलब वहाँ पे गए थे।
हम्म।
ये टूरिस्ट वीज़े पे ही गए थे, अपना ही मतलब टिकट लेके और वीज़ा लेके।
परिवार ने कितनी मुश- मुश्किलों से इनको भेजा था और क्या क्या सोचा था, कितनी आशाएं थी?
परिवार फैमिली नहीं सी ये चीज़ ली, मतलब हमारी फैमिली थी ना जो, वो नहीं एग्री करती थी, हम बाहर नहीं भेजना इन्होंने, लेकिन ये ज़बरदस्ती इनको बोल के गए कि हम जाना ही जाना है।
हम्म।
तो मैम, आखिरी आपसे क्या बात हुई थी उनकी जो?
हाँ जी। लास्ट कन्वर्सेशन मेरी उनसे हुई है थ्री मार्च को, उसके बाद मेरी बात नहीं हुई।
तो अब मैम, क्या मांग करते हैं आप सरकार से? अभी तक पता नहीं लगता इनकी बॉडी कहाँ है, क्या मांग करोगे?
हाँ जी, मैं इंडियन गवर्नमेंट से यही मांग कर रही हूँ कि अगर उनकी डेड बॉडी है तो हमारे तक भेजी जाए।
ਸਰ, ਮੈਂ ਹਮਾਰਾ ਜੋ ਗਿਆ ਇੱਥੋਂ ਬਾਰਾਂ ਜਨਵਰੀ ਨੂੰ ਗਿਆ।
हम्म।
ਬਾਰਾਂ ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ।
हम्म।
ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ, ਅਤੇ ਤਿੰਨ ਬਾਰਾਂ ਮਾਰ ਬਾਰਾਂ ਮਾਰਚ ਨੂੰ ਉਹਦੀ ਡੈਥ ਹੋਈ ਆ। ਬਾਰਾਂ ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ ਅਤੇ ਫਿਰ ਸਾਨੂੰ ਨੌ ਮਾਰਚ ਨੌ ਨੌਵੀਂ ਨੌ ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ ਦਸ ਵਜੇ।
हम्म हम्म उसके पीछे कौन कौन है?
ਹਾਂਜੀ। ਪਿੱਛੇ ਉਸਕੇ ਇੱਕ ਵਾਈਫ ਹੈ, ਦੋ ਬੇਟੇ ਆ, ਇੱਕ ਇੱਕ ਬੇਟਾ, ਇੱਕ ਬੇਟੀ ਆ ਔਰ ਮਾਤਾ ਪਿਤਾ ਹੈ।
सर, आप उसके क्या लगते हैं?
ਮੈਂ ਚਾਚਾ ਜੀ ਹਾਂ।
और अ, जब वो गया था तो कितनी आशाएं थी, कैसे उसको भेजा, अ, आपने कितनी मुश्किलों से भेजा?
ਤਾਂ ਆਸ਼ਾਏਂ ਤਾਂ ਉਹਦੀ ਇਹੀ ਸੀ ਕਿ ਮੈਂ ਇੱਕ ਜੰਗ ਦੇ ਵਿੱਚ ਸ਼ਹੀਦ ਹੋਣਾ ਵਾ, ਸ਼ਹੀਦ ਹੋਣਾ ਚਾਹੁੰਦਾ ਸੀਗਾ। ਉਹਦਾ ਇਹ ਕਿ ਇੱਕ ਧਿਆਨ ਸੀਗਾ, ਮੌ ਸ਼ੌਂਕ ਸੀਗਾ ਮੈਂ ਇੱਕ ਸ਼ਹੀਦੀ ਪ੍ਰਾਪਤੀ ਕਰਨੀ ਹੈ।
तो सर, जब
ਨਹੀਂ, ਡੈੱਡ ਬੋਡੀ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸੀ। ਵੈਸੇ ਉਹਨੂੰ ਮੇਲ ਪਾਈ ਹੈ ਏਜੰਸੀ ਨੂੰ, ਪਰ ਉਹਨਾਂ ਨੇ ਸਾਨੂੰ ਕੋਈ ਰਿਪਲਾਈ, ਐਮਬੈਸੀ ਨੂੰ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
तो भारत सरकार से कोई आपकी बातचीत हुई इसके बारे में अभी तक?
ਨਹੀਂ, ਭਾਰਤ ਸਰਕਾਰ ਸਾਡੀ ਕੋਈ ਬਾਤਚੀਤ ਨਹੀਂ ਅਜੇ ਨਹੀਂ ਹੋਈ। ਅਸੀਂ ਹੁਣ ਇਹੀ ਮੰਗ ਮੰਗਦੇ ਹਾਂ ਕਿ ਸਾਡੇ ਬੱਚਿਆਂ ਦੀ, ਵਾਈਫ ਦੀ ਅਤੇ ਉਹਨਾਂ ਦੀ ਅਤੇ ਬੱਚਿਆਂ ਦੀ ਅਤੇ ਦੇਖਭਾਲ ਕੀਤੀ ਜਾਵੇ। ਉਹਨਾਂ ਨੂੰ ਜਿਹੜੇ ਉਹਨਾਂ ਦੇ ਜੋ ਬਣਦਾ ਹੱਕ ਉਹਨਾਂ ਨੂੰ ਮਿਲ ਮਿਲਣਾ ਚਾਹੀਦਾ ਵਾ, ਪੰਜਾਬ ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ।
ठीक
ਪੰਜਾਬ ਸਰਕਾਰ ਵੱਲੋਂ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਵਾਈਫ ਨੂੰ ਜੋ ਹੈ ਉਹ ਪੰਜਾਬ ਸਰਕਾਰ ਦਾ ਹੱਕ ਮਿਲਣਾ।
ठीक।
Jagbani ਟੀਵੀ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।